ਸਤਿ ਸ਼੍ਰੀ ਅਕਾਲ ਜੀ, ਮੈਂ Bajwa Boutique ਤੋਂ ਬਰਨਾਲਾ ਸਿਟੀ ਤੋਂ। ਹਰ ਰੋਜ਼ ਦੀ ਤਰ੍ਹਾਂ ਅੱਜ ਆਪਾਂ ਇੱਕ ਹੋਰ ਨਿਊ ਵੀਡੀਓ ਲੈ ਕੇ ਆਏ। ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਨੇ ਇੱਕ ਬਲੈਕ ਡਿਜ਼ਾਈਨ ਦੀ ਜਿਹੜੀ ਵੀਡੀਓ ਅਪਲੋਡ ਕੀਤੀ ਸੀਗੀ, ਉਹਦੇ ਆਪਾਂ ਨੂੰ ਬਹੁਤ ਸਾਰੇ ਆਰਡਰ ਆਏ ਸੀ। ਉਹਦੇ ਵਿੱਚ ਆਪਾਂ ਨੇ ਜਿਹੜੇ ਛੇ ਸੂਟ ਰੈਡੀ ਕਰਤੇ, ਬਾਕੀਆਂ ਦੇ ਆਰਡਰ ਹਲੇ ਪੈਂਡਿੰਗ ਨੇ ਜੀ, ਉਹ ਆਪਾਂ ਹੌਲੀ ਹੌਲੀ ਰੈਡੀ ਕਰਾਂਗੇ। ਜਿਹੜੇ ਸੂਟ ਰੈਡੀ ਹੋਏ ਨੇ ਉਹਨਾਂ ਦੇ ਵਿੱਚੋਂ ਟੂ ਸੂਟ ਸਾਡੇ ਕੋਲ ਹੀ ਨੇ, ਬਾਕੀ ਸੂਟ ਆਪਾਂ ਨੇ ਜਿਹੜੇ ਮੇਰੀਆਂ ਭੈਣਾਂ ਦੇ ਭੇਜ ਦਿੱਤੇ ਗਏ ਨੇ। ਜਿਹੜੇ ਟੂ ਸੂਟ ਆਪਾਂ ਨੇ ਰੈਡੀ ਕੀਤੇ ਨੇ ਉਹ ਸੂਟ ਤੁਹਾਨੂੰ ਅਸੀਂ ਜ਼ਰੂਰ ਦਿਖਾਵਾਂਗੇ। ਕਈ ਭੈਣਾਂ ਨੇ ਇਹ ਵਿਦ ਦੁਪੱਟਾ ਵੀ ਰੈਡੀ ਕਰਵਾਏ ਨੇ, ਕਈਆਂ ਨੇ ਇਹ ਵਿਦਆਊਟ ਦੁਪੱਟਾ ਵੀ ਰੈਡੀ ਕਰਵਾਏ ਨੇ ਜੀ। ਆਪਾਂ ਤੁਹਾਨੂੰ ਵਨ ਬਾਏ ਵਨ ਇਹ ਦੋਨੋਂ ਬਲੈਕ ਕਲਰ ਦੇ ਵਿੱਚ ਜਿਹੜੇ ਰੈਡੀ ਕੀਤੇ ਹੋਏ ਨੇ ਸੂਟ ਤੁਹਾਨੂੰ ਦਿਖਾਵਾਂਗੇ ਜੀ। ਫਸਟ ਸੂਟ ਆ ਜਿਹੜਾ ਤੁਸੀਂ ਦੇਖ ਸਕਦੇ ਹੋ। ਫਸਟਲੀ ਦਾ ਫੈਬਰਿਕ ਜਿਹੜੀ ਹੈਗੀ ਹੈ ਭੈਣੋ, ਇਹ ਰਾਅ ਸਿਲਕ ਦੇ ਉੱਪਰ ਬਲੈਕ ਕਲਰ 'ਚ ਰਾਅ ਸਿਲਕ ਆ। ਬਹੁਤ ਹੀ ਸੋਹਣਾ ਘੇਰੇ ਦੇ ਉੱਪਰ ਕੰਮ ਕੀਤਾ ਹੋਇਆ, ਤੁਸੀਂ ਦੇਖ ਸਕਦੇ ਹੋ। ਇਹ ਵਾਲਾ ਘੇਰੇ ਦੇ ਉੱਪਰ ਆ, ਇਹ ਸ਼ਰਟ ਦੀ ਫਰੰਟ ਦੇ ਉੱਪਰ ਕੰਮ ਕੀਤਾ ਹੈ। ਜਿੰਨਾ ਕੰਮ ਫਰੰਟ ਦੇ ਉੱਪਰ ਹੋਇਆ ਹੈ, ਸੇਮ ਐਸ it is ਕੰਮ ਹੈ ਜਿਹੜਾ ਅਸੀਂ ਬੈਕ ਦੇ ਉੱਪਰ ਵੀ ਕੀਤਾ ਹੋਇਆ। ਜਿੱਦਾਂ ਕਿ ਇਹ ਵਾਲਾ ਫਰੰਟ ਦੇ ਉੱਪਰ ਵਰਕ ਹੋਇਆ ਹੋਇਆ, ਸੇਮ ਵਰਕ ਹੈ ਜਿਹੜਾ ਅਸੀਂ ਬੈਕ ਦੇ ਉੱਪਰ ਵੀ ਕੀਤਾ ਹੋਇਆ। ਇਹਦਾ ਤੁਹਾਨੂੰ ਅਸੀਂ ਸਲੀਵਸ ਦਾ ਕੰਮ ਵੀ ਚੈੱਕ ਕਰਵਾਵਾਂਗੇ। ਸਲੀਵਸ ਦਾ ਕੰਮ ਤੁਸੀਂ ਦੇਖ ਸਕਦੇ ਹੋ, ਇੱਕ ਵਾਰ ਤੁਹਾਨੂੰ ਦਿਖਾਉਂਦੇ ਹਾਂ। ਇਹ ਵਾਲਾ ਬਹੁਤ ਹੀ ਪਿਆਰਾ ਜਿਹਾ ਨੀਟ ਐਂਡ ਕਲੀਨ ਜਿਹਾ ਕੰਮ ਹੈ ਜਿਹੜਾ ਬਾਹਾਂ ਦੇ ਉੱਪਰ ਕੀਤਾ ਹੋਇਆ ਜੀ, ਤੁਸੀਂ ਦੇਖ ਸਕਦੇ ਹੋ। ਇਹ ਕੰਮ ਹਜੇ ਇਹਦੇ ਥ੍ਰੈਡ ਦੀ ਫਿਨਿਸ਼ਿੰਗ ਕਰਨ ਵਾਲੀ ਰਹਿੰਦੀ ਹੈ, ਤੁਸੀਂ ਦੇਖ ਸਕਦੇ ਹੋ। ਇਹ ਵਾਲਾ ਕੰਮ ਆ ਜਿਹੜਾ ਬਾਹਾਂ ਦੇ ਉੱਪਰ ਕੀਤਾ। ਪੌਂਚਿਆਂ ਦਾ ਕੰਮ ਵੀ, ਪੌਂਚੇ ਆਪਾਂ ਨੇ ਸਟ੍ਰੇਟ ਸਲਵਾਰ ਦੇ ਅਕੋਰਡਿੰਗ ਜਿਹੜੇ ਵਰਕ ਕੀਤੇ ਹੋਏ ਆ, ਤੁਹਾਨੂੰ ਪੌਂਚੇ ਵੀ ਅਸੀਂ ਜ਼ਰੂਰ ਦਿਖਾਵਾਂਗੇ ਜੀ, ਕਿਉਂਕਿ ਸ਼ਰਟ ਦਾ ਫਰੰਟ ਐਂਡ ਬੈਕ ਹੋਣ ਕਰਕੇ ਅਸੀਂ ਜਿਹੜੇ ਪੌਂਚੇ ਆ ਥੋੜ੍ਹੇ ਜਿਹੇ ਉੱਪਰ ਕੱਢੇ ਆ ਜੀ। ਇਹ ਪੌਂਚਿਆਂ ਦੇ ਉੱਪਰ ਕੰਮ ਆ ਗਿਆ, ਤੁਸੀਂ ਦੇਖ ਸਕਦੇ ਹੋ। ਬਹੁਤ ਹੀ ਪਿਆਰਾ ਜਿਹਾ ਕੰਮ ਆ ਜਿਹੜਾ ਪੌਂਚਿਆਂ ਦੇ ਉੱਪਰ ਕੀਤਾ ਹੋਇਆ ਹੈਗਾ। Black colour, dark black colour ਆ ਜਿਹੜਾ ਉਹਦੇ ਉੱਪਰ ਵਰਕ ਕੀਤਾ ਹੋਇਆ। ਫੈਬਰਿਕ ਜਿਹੜੀ ਲਗਾਈ ਹੋਈ ਹੈ ਰਾਅ ਸਿਲਕ ਲਗਾਈ ਹੋਈ ਹੈ ਜੀ। ਇਹ ਕਸਟਮਰ ਨੂੰ ਰੈਡੀ ਕਰਕੇ ਸੂਟ ਪਿਆ ਹੈਗਾ ਰਾਅ ਸਿਲਕ ਦੇ ਉੱਪਰ। ਇਹ ਪਿਆ ਜੀ, ਹਾਂਜੀ, ਸਤਾਈ ਸੌ ਦਾ ਸੂਟ ਜਿਹੜਾ ਕਸਟਮਰ ਨੂੰ ਇਹ ਵਾਲਾ ਰੈਡੀ ਕਰਕੇ ਪਿਆ ਹੈਗਾ। ਇਹਦੇ ਵਿੱਚ ਫਸਟ ਸੂਟ ਆ ਗਿਆ ਇਹ ਵਾਲਾ ਜੀ। ਸੈਕਿੰਡ ਸੂਟ ਜਿਹੜਾ ਅਸੀਂ ਨੇ ਉਹ ਐਕਸਟਰਾ ਰੈਡੀ ਕੀਤਾ ਹੈਗਾ, ਤੁਸੀਂ ਦੇਖ ਸਕਦੇ ਹੋ। ਇਹ ਹੈਗਾ ਜ਼ਬਰਜੱਟ ਫੈਬਰਿਕ ਦੇ ਉੱਪਰ ਰੈਡੀ ਕੀਤਾ ਹੋਇਆ ਹੈਗਾ। ਕਲਰ ਬਲੈਕ ਹੀ ਰਹੂਗੀ, ਜ਼ਬਰਜੱਟ ਲਾਈਨਿੰਗ ਜ਼ਬਰਜੱਟ ਹੈਗੀ, ਸੈਲਫ ਜੀ ਦੇ ਵਿੱਚ ਹੈ ਜੀ। ਵਰਕ ਆਂਦਾ ਰਵੀ?
ਹਾਂਜੀ।
ਆ ਤੁਸੀਂ ਦੇਖ ਸਕਦੇ ਹੋ ਜੀ, ਬਹੁਤ ਹੀ ਸੋਹਣਾ ਇਹਦੇ ਉੱਪਰ ਵਰਕ ਹੋਇਆ। ਇਹਦਾ ਘੇਰਾ ਜਿਹੜਾ ਹੈਗਾ ਗਾ, ਅਸੀਂ ਤੁਹਾਨੂੰ ਘੇਰਾ ਦੱਸ ਦਿੰਦੇ ਹਾਂ। ਇਹਦਾ ਘੇਰਾ ਮੇ ਵੀ ਸਾਢੇ ਅਠਾਰਾਂ ਇੰਚ ਘੇਰੇ ਦੇ ਵਿੱਚ ਇਹ ਵਾਲਾ ਸੂਟ ਜਿਹੜਾ ਰੈਡੀ ਕੀਤਾ ਹੋਇਆ ਹੈਗਾ। ਇੱਕ ਵਾਰ ਤੁਸੀਂ ਸਾਰਾ ਕੰਮ ਕਲੋਜ਼ ਤੋਂ ਦੇਖ ਸਕਦੇ ਹੋ। ਸੇਮ ਐਜ਼ it is ਕੰਮ ਹੈ ਜਿਹੜਾ ਫਰੰਟ ਦੇ ਉੱਪਰ ਕੀਤਾ ਹੋਇਆ ਹੈਗਾ, ਸੇਮ ਐਜ਼ it is ਕੰਮ ਬੈਕ ਦੇ ਉੱਪਰ ਕੀਤਾ ਹੋਇਆ ਹੈਗਾ। ਇਹਦੀਆਂ ਵੀ ਸਲੀਵਸ ਤੇ ਬਾਹ, ਸੌਰੀ, ਹਾਂਜੀ, ਬਾਹਾਂ ਦੇ ਉੱਪਰ ਇਹ ਵਾਲਾ ਵਰਕ ਹੋਇਆ ਹੋਇਆ ਹੈਗਾ ਜਿਹੜਾ ਤੁਹਾਨੂੰ ਦਿਖਾ ਰਹੇ ਹਾਂ, ਤੇ ਬਾਟਮ ਦੇ ਉੱਪਰ ਜਿਹੜਾ ਉਹ ਵਾਲਾ ਵਰਕ ਦਿਖਾਇਆ ਸੀ ਉਹ ਵਾਲਾ। ਇਹ ਜ਼ਬਰਜੱਟ ਫੈਬਰਿਕ ਦੇ ਉੱਪਰ ਆ। ਇਹ ਆਪਣੇ ਕੋਲੇ ਡਿਸਕਾਊਂਟ ਦੇ ਉੱਪਰ ਆ। ਸ਼ਰਟ ਦੀ ਫਰੰਟ ਰਹੂਗੀ, ਬੈਕ ਰਹੂਗੀ, ਸਲੀਵਸ ਰਹਿਣਗੀਆਂ, ਬਾਟਮ ਰਹਿਣਗੇ ਵਰਕ। ਬਾਟਮ ਜਿਹੜੀ ਇਹਦੀ ਵੀ ਸਟ੍ਰੇਟ ਦੇ ਅਕੋਰਡਿੰਗ ਵਰਕ ਕੀਤੀ ਹੈ ਜੀ। ਬਾਟਮ ਹੈ ਜਿਹੜੀ ਇਹਦੀ ਸਟ੍ਰੇਟ ਸਲਵਾਰ ਦੇ ਅਕੋਰਡਿੰਗ ਵਰਕ ਹੋਈ ਹੋਈ ਹੈ ਜੀ। ਪ੍ਰਾਈਸ ਇਹਦਾ ਰਹੂਗਾ ਸਿਰਫ ਪੰਦਰਾਂ ਸੌ ਰੁਪਇਆ। ਬਾਕੀ ਜਿਹੜੇ ਅੱਜ ਸਾਡੀ ਮਸ਼ੀਨ ਦੇ ਉੱਪਰ ਸੂਟ ਲੱਗੇ ਹੋਏ ਨੇ, ਅਸੀਂ ਤੁਹਾਨੂੰ ਉਹ ਵੀ ਜ਼ਰੂਰ ਦਿਖਾਵਾਂਗੇ ਜੀ।
ਇਹ ਵਾਲੇ ਜਿਹੜੇ ਸੂਟ ਨੇ ਅਸੀਂ ਵਰਕ ਕਰ ਰਹੇ ਹਾਂਗੇ ਮਸ਼ੀਨਾਂ ਦੇ ਉੱਪਰ। ਇਹ ਵਾਲਾ ਫਸਟ ਸੂਟ ਹੈ ਜਿਹੜਾ ਆਪਾਂ ਨੇ ਜਦੋਂ ਕੰਪਲੀਟ ਹੋ ਗਿਆ ਉਦੋਂ ਵੀ ਜ਼ਰੂਰ ਵੀਡੀਓ ਬਣਾ ਕੇ ਸ਼ੇਅਰ ਕਰਾਂਗੇ। ਹਲੇ ਇਹ ਵਰਕ ਹੋ ਰਹੇ ਨੇ, ਹਲੇ ਇਹਦੀ ਸਾਰੀ ਸ਼ਰਟ ਦੇ ਵਿੱਚ ਸੈਂਟਰ ਦੇ ਵਿੱਚ ਵੀ ਰੈਡੀ ਹੋਊਗਾ। ਉਹਦੀ ਬਾਟਮ ਨਾਲ ਰੱਖੀ ਜਿਹੜੀ ਲਗਾਈ ਹੋਈ ਆ। ਇਹ ਵਾਲਾ ਜਿਹੜਾ ਫਸਟ ਅਸੀਂ ਕੀਤਾ ਰਾਅ ਸਿਲਕ ਦੇ ਉੱਪਰ ਕੀਤਾ, ਸੈਕਿੰਡ ਹੈ ਜਿਹੜਾ ਜ਼ਬਰਜੱਟ ਫੈਬਰਿਕ ਦੇ ਉੱਪਰ ਕੀਤਾ, ਥਰਡ ਹੈ ਜਿਹੜਾ ਇਹ ਵਾਲਾ ਭੈਣ ਆਪਣਾ ਦੁਪੱਟਾ ਦੇ ਕੇ ਗਿਆ ਸੀ, ਅਸੀਂ ਦੁਪੱਟੇ ਦੇ ਨਾਲ ਉਹਨਾਂ ਨੂੰ ਸੇਮ ਉਹਨਾਂ ਦਾ ਕਲਰ ਕੰਬੀਨੇਸ਼ਨ ਪਾ ਕੇ ਵਰਕ ਕਰਕੇ ਦਿੱਤਾ। ਇਹ ਵਾਲਾ ਜਿਹੜਾ ਅਸੀਂ ਨੇ ਰੈਡੀ ਕੀਤਾ ਜੀ, ਇਹ ਵਾਲਾ ਅਸੀਂ ਨੇ ਇਹ ਵਾਲੀ ਬਾਟਮ ਦੇ ਨਾਲ ਰੈਡੀ ਕੀਤੇ ਨੇ। ਅਗਰ ਕੋਈ ਮੇਰੀ ਭੈਣ ਲੈਣਾ ਚਾਹੁੰਦੀ ਹੈ, ਇਹ ਵਾਲੀ ਬਾਟਮ ਲੱਗੀ ਹੋਈ ਹੈ, ਪ੍ਰਿੰਟਡ ਬਾਟਮ ਲਗਾਈ ਹੋਈ ਹੈ, ਉਹਦੇ ਨਾਲ ਆਪਣਾ ਜਿਹੜਾ ਬਰਬਰੀ ਦੀ ਸ਼ਰਟ ਦੇ ਉੱਪਰ ਵਰਕ ਕੀਤਾ ਹੋਇਆ ਤੇ ਪਿਓਰ ਸ਼ਿਫੋਨ ਦੀ ਜਿਹੜੀ ਆਪਾਂ ਨੇ ਬਾਟਮ ਲਗਾਈ ਹੈ। ਬਣ ਕੇ ਸੂਟ ਬਹੁਤ ਹੀ ਪਿਆਰਾ ਜਿਹਾ ਰੈਡੀ ਹੋਊਗਾ। ਹਲੇ ਕੰਪਲੀਟ ਹੋਣਾ ਜੀ, ਇਹਦੀ ਬਾਟਮ ਦੇ ਉੱਪਰ ਨਹੀਂ ਵਰਕ ਆਊਗਾ, ਓਨਲੀ ਸ਼ਰਟ ਦੀ ਫਰੰਟ ਐਂਡ ਬਾਹਾਂ ਦੇ ਉੱਪਰ ਵਰਕ ਆਊਗਾ। ਇਹ ਮੇਰੀ ਭੈਣ ਦਾ ਇੱਕ ਦਾ ਆਰਡਰ ਸੀਗਾ, ਅਸੀਂ ਉਹਨਾਂ ਨੂੰ ਰੈਡੀ ਕਰਕੇ ਦਿੱਤਾ ਸੂਟ। ਬਹੁਤ ਹੀ ਸੋਹਣਾ ਸਟੱਫ ਆ, ਰਾਇਲ ਬਲੂ ਕਲਰ ਦਾ ਜਿਹੜਾ ਇਹ ਵਾਲਾ ਸੂਟ ਰੈਡੀ ਕੀਤਾ। ਅਗਲੀਆਂ ਮਸ਼ੀਨਾਂ ਦੇ ਉੱਪਰ ਵੀ ਆਪਣੇ ਤੇ ਜਿਹੜਾ ਸੂਟ ਵਰਕ ਹੋ ਰਹੇ ਨੇ, ਉਹਦੀ ਆਪਾਂ ਤੁਹਾਨੂੰ ਵੀਡੀਓ ਹੀ ਦਿਖਾ ਦਿੰਦੇ ਹਾਂ ਜੀ, ਫੋਨ ਦੇ ਵਿੱਚ ਲਗਾਈ ਹੋਈ ਹੈ। ਇਹ ਵਾਲੇ ਜਿਹੜੇ ਸਾਰੇ ਸੂਟ ਅਸੀਂ ਜਿੰਨੇ ਵੀ ਸਟਾਕ ਰੈਡੀ ਕਰਦੇ ਹਾਂ ਭੈਣੋ, ਅਸੀਂ ਖੁਦ ਆਪਣਾ ਰੈਡੀ ਕਰਦੇ ਹਾਂ। ਹੈਂਡ ਵਰਕ ਦੇ ਵੀ ਮੇਰੇ ਆਪਣੇ ਖੁਦ ਦੇ ਕਾਰੀਗਰ ਰੱਖੇ ਹੋਏ ਨੇਗੇ, ਉਹ ਵੀ ਰੈਡੀ ਕਰਦੇ ਨੇ। ਜਿਹੜਾ ਅੱਜ ਵਾਲੇ ਜਿਹੜੇ ਮਸ਼ੀਨਾਂ ਦੇ ਉੱਪਰ ਸੂਟ ਉਹ ਪਰਲੀ ਤੇ ਵਰਕ ਹੋ ਰਹੇ ਨੇ, ਉਹ ਇਹ ਵਾਲੇ ਸੂਟ ਵਰਕ ਹੋ ਰਹੇ ਨੇ। ਇਹਦੇ ਵਿੱਚ ਵੀ ਆਪਣਾ ਜਿਹੜਾ ਫਸਟ ਸੂਟ ਆ ਜਿਹੜਾ ਐਕਸਟਰਾ ਰੈਡੀ ਕੀਤਾ ਹੋਇਆ ਹੈਗਾ। ਅਗਰ ਤੁਸੀਂ ਇਹਨਾਂ 'ਚ ਕੋਈ ਵੀ ਸੂਟ ਸਾਡੇ ਕੋਲੋਂ ਲੈਣਾ ਚਾਹੁੰਦੇ ਹੋ, ਇਹਨਾਂ ਦੇ ਵਿੱਚ ਜਿੰਨੇ ਵੀ ਆਪਾਂ ਨੇ ਅੱਜ ਸੂਟ ਦਿਖਾਇਆ, ਤਾਂ ਤੁਸੀਂ ਮੇਰੇ ਨੰਬਰ ਤੇ ਮੈਨੂੰ ਸਕਰੀਨਸ਼ਾਟ ਲੈ ਕੇ ਭੇਜ ਸਕਦੇ ਹੋ। ਨੰਬਰ ਮੈਂ ਮੈਂਸ਼ਨ ਕਰ ਹੀ ਦੇਵਾਂਗੀ ਜੀ, ਅਠਾਨਵੇਂ ਪੰਜ ਚੁਰੰਜਾ ਬਾਹਠ ਦੋ ਸੌ ਇਕੱਤੀ ਵਾਲੇ ਨੰਬਰ ਤੇ ਤੁਸੀਂ ਸਾਨੂੰ WhatsApp message ਵੀ ਕਰ ਸਕਦੇ ਹੋ ਤੇ ਕਾਲ ਵੀ ਕਰ ਸਕਦੇ ਹੋ। ਕਈ ਵਾਰ ਭੈਣੋ ਕਾਲ ਨਹੀਂ ਵੀ ਅਟੈਂਡ ਹੁੰਦੀ ਤਾਂ ਤੁਸੀਂ ਸਾਨੂੰ WhatsApp message ਕਰ ਸਕਦੇ ਹੋ, ਕਿਉਂਕਿ WhatsApp message ਦਾ ਮੈਂ ਹਰ ਇੱਕ ਦਾ ਰਿਪਲਾਈ ਜਿਹੜਾ ਕਰਦੀ ਹਾਂ ਜੀ। ਹੁਣ ਵੀਡੀਓ ਨੂੰ ਕੀ ਕਰਨਾ, ਵੱਧ ਤੋਂ ਵੱਧ ਸ਼ੇਅਰ ਕਰਨਾ ਜ਼ਰੂਰ, ਐਂਡ ਵੀਡੀਓ ਨੂੰ ਦੇਖਣ ਦੇ ਨਾਲ ਨਾਲ ਆਪਣੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਓ, ਤਾਂ ਜੋ ਜਿਹੜੀ ਵੀ ਆਪਾਂ ਨਿਊ ਵੀਡੀਓ ਅਪਲੋਡ ਕਰਾਂਗੇ ਉਹਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਜਾਇਆ ਕਰੂਗਾ ਜੀ। ਐਂਡ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਮੇਰੀ ਉਹਨਾਂ ਭੈਣਾਂ ਤੱਕ ਜ਼ਰੂਰ ਪਹੁੰਚਾਇਆ ਕਰੋ ਜਿਹੜੇ ਕਿ ਆਪਣਾ ਘਰ ਤੋਂ ਬੈਠ ਕੇ ਆਨਲਾਈਨ ਕੰਮ ਸਟਾਰਟ ਕਰਨਾ ਚਾਹੁੰਦੇ ਨੇ ਜਾਂ ਆਪਣਾ ਘਰ ਬੈਠ ਕੇ ਆਨਲਾਈਨ ਸ਼ਾਪਿੰਗ ਕਰਨਾ ਚਾਹੁੰਦੇ ਨੇ। ਆਪਣੀ ਪਸੰਦ ਦਾ ਤੁਸੀਂ ਕੋਈ ਵੀ ਸੂਟ, ਕੋਈ ਵੀ ਡਿਜ਼ਾਈਨ ਭੇਜ ਕੇ ਸਾਡੇ ਕੋਲੋਂ ਰੈਡੀ ਕਰਵਾ ਸਕਦੇ ਹੋ। ਕਈ ਭੈਣਾਂ ਦੀ ਨਾ ਸਾਨੂੰ ਮੈਸੇਜ ਆਉਂਦਾ ਵੀ ਤੁਸੀਂ ਕੰਪਿਊਟਰਾਈਜ਼ ਵਰਕ ਕਰਦੇ ਹੋ। ਨਹੀਂ ਜੀ, ਅਸੀਂ ਇਕੱਲਾ ਕੰਪਿਊਟਰਾਈਜ਼ ਨਹੀਂ ਕਰਦੇ, ਕੰਪਿਊਟਰਾਈਜ਼ ਵੀ ਕਰਦੇ ਹਾਂ, ਪਫ ਵਾਲੀ ਮਸ਼ੀਨ ਨਾਲ ਵੀ ਕਰਦੇ ਹਾਂ, ਹੈਂਡ ਦਾ ਵੀ ਕਰਦੇ ਹਾਂ, ਆਰੀ ਦਾ ਵੀ ਕਰਦੇ ਹਾਂ, ਆਪਣਾ ਮਿਕਸ ਕੰਮ ਵੀ ਕਰਦੇ ਹਾਂ, ਪੇਂਟ ਵੀ ਕਰਦੇ ਹਾਂ, ਫੋਇਲ ਪੇਂਟ, ਕੋਈ ਵੀ ਪੇਂਟ ਹੋਵੇ, ਤੁਸੀਂ ਜਿਹੜਾ ਮਰਜ਼ੀ ਵਰਕ ਸਾਡੇ ਕੋਲੋਂ ਕਰਵਾ ਸਕਦੇ ਹੋ। ਕੋਈ ਵੀ ਡਿਜ਼ਾਈਨ ਨੂੰ ਕਿਸੇ ਵੀ ਵਰਕ ਦੇ ਵਿੱਚ ਕਰਵਾ ਸਕਦੇ ਹੋ, like paint and hand, needle, machine, ਆਰੀ, ਪਫ, ਕੰਪਿਊਟਰਾਈਜ਼, ਉਹ ਮਰਜ਼ੀ ਤੁਸੀਂ ਜਿਹੜਾ ਸਾਡੇ ਕੋਲੋਂ ਕਰਵਾ ਸਕਦੇ ਹੋ। ਫਿਰ ਪ੍ਰਾਈਜ਼ ਹੈ ਜਿਹੜਾ ਉਹਦੇ ਅਕੋਰਡਿੰਗ ਹੀ ਹੁੰਦਾ ਜੀ। ਅੱਜ ਵਾਲੀ ਵੀਡੀਓ ਦੇ ਵਿੱਚ ਇੰਨਾ ਹੀ ਸੀ, ਮਿਲਦੇ ਹਾਂ ਕੱਲ੍ਹ ਕਿਸੇ ਨਵੀਂ ਵੀਡੀਓ ਦੇ ਨਾਲ, ਕਿਸੇ ਨਵੇਂ ਆਰਟੀਕਲ ਦੇ ਨਾਲ ਜੀ। ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ, ਐਂਡ ਫੁੱਲ ਵੀਡੀਓ ਨੂੰ ਦੇਖਣ ਲਈ thank you ਜੀ।